ਆਹ ਦੇਖੋ ਜੀ, ਮਹਾਨ ਸ਼ਬਦਕੋਸ਼ ਦੀਆਂ ਆਹ ਕਿਤਾਬਾਂ। ਆਹ ਦੇਖੋ ਜੀ, ਕਿੱਡੀ ਵੱਡੀ ਤਾਦਾਦ ਦੇ ਵਿੱਚ ਯੂਨੀਵਰਸਿਟੀ ਇਹਨਾਂ ਨੂੰ ਬੇਅਦਬੀ ਦੇ ਹਿਸਾਬ ਨਾਲ ਐਦਾਂ ਪਾੜ ਪਾੜ ਕੇ ਸੁੱਟ ਕੇ ਗੁੱਛੇ ਬਣਾ ਕੇ ਬੇਅਦਬੀ ਕਰਨ ਲੱਗੀ।
ਸਰ, ਇਹ ਅਸੀਂ ਤਾਂ ਮੱਥੇ ਤੇ ਲਾਉਂਦੇ ਆ ਕਿ ਸਾਡਾ ਸ- ਗੁਰਸ਼ਬਦ ਰਤਨਾਕਰ ਆ, ਮਹਾਨ ਕੋਸ਼ ਵੀ ਨਹੀਂ ਅਸੀਂ ਕਹਿੰਦੇ, ਗੁਰਸ਼ਬਦ ਰਤਨਾਕਰ ਕਹਿੰਦੇ ਅਸੀਂ।
ਉਹ ਦੇਖ ਲਓ ਜੀ ਹਰਮਨ।
ਆਹ ਦੇਖੋ,
ਇਹ ਤਾਂ ਫੇਰ ਵੀ ਠੀਕ।
ਜਦੋਂ ਅਸੀਂ ਪੜਨ ਲੱਗਦੇ ਪਹਿਲਾਂ ਮੱਥਾ ਟੇਕਦੇ ਆ ਇਹਨੂੰ।
ਆਹ ਸਿੱਖ ਲਿਟਰੇਚਰ।
ਆਹ ਦੇਖੋ, ਆਹ ਸਰ ਲਿਟਰੇਚਰ ਕੱਢੇ ਮੇਰੇ ਆਹ ਦੇਖ।
ਇੱਕ ਮਿੰਟ, ਆਪ।
ਉਵੇਂ ਇਹਨਾਂ ਕੋਲ ਪੈਸੇ ਨਹੀਂ ਹੈਗੇ, ਆਹ ਕੰਮ ਕਰਨ ਨੂੰ ਪੈਸੇ ਹੈਗੇ ਇਹਨਾਂ ਕੋਲ।
ਇਹ ਨਸ਼ਟ ਕਰ ਰਹੇ ਨੇ ਕਿ ਬੇਅਦਬੀ ਕਰ ਰਹੇ ਨੇਗੇ?
ਇੱਥੇ ਪਾਣੀ ਚੱਲੀ ਜਾਂਦਾ, ਦੋ ਦਿਨ ਹੋ ਗਏ।
ਇਹ ਸ਼ਰੇਆਮ ਬੇਅਦਬੀ ਹੈ। ਇਹ
ਇਹ ਪਾਣੀ ਦੀ ਬੇਅਦਬੀ ਨਹੀਂ ਆ? ਜੇ ਪਾਣੀ ਪਿਤਾ ਕਹਿੰਦੇ, ਪਾਣੀ ਦੀ ਬੇਅਦਬੀ ਨਹੀਂ ਕਰਦੇ ਪਏ?
ਉਹ ਦੇਖ ਲਓ ਜੀ, ਜਿੰਨੇ ਨਾਮ ਤੇ ਹੁਣ ਆਪਾਂ ਲਾਇਬ੍ਰੇਰੀ
ਹੁਣ ਇਹ ਕੀ ਪਤਾ ਪਾਣੀ ਜਿਹੜਾ ਸ਼ੁੱਧ।
ਪੁਰਾਣਾ ਲਿਟਰੇਚਰ ਆ।
ਇਹ ਇਹਦੀ ਆੜ ਦੇ ਵਿੱਚ ਕਿੰਨੀ ਬੇਅਦਬੀ ਹੋ ਰਹੀ ਹੈ, ਆਪਾਂ ਨੂੰ ਕੀ ਪਤਾ ਹੈ?
ਕੀ ਪਤਾ ਕਿੰਨੇ ਪੁਰਾਣੀ ਸਿੱਟ
ਨਹੀਂ, ਆਹ ਤੇ ਕਹਿਣ ਨੂੰ ਆ, ਇਹ ਨਹੀਂ ਪਤਾ ਕੀ ਕੁਝ ਹੋਰ ਕਾਜ ਕਰਤਾ, ਕੀ ਪਤਾ ਕੀ ਕੁਝ ਲਕੋਇਆ,
ਥੱਲੇ ਕੀ ਪਤਾ ਕੀ ਕੁਝ
ਕੀ ਲਕਾਤਾ।
ਜਿਹੜੀ ਹੁਣ ਹੱਥ ਬਈ, ਜਿਹੜੇ ਤੇਰੇ ਹੱਥ 'ਚ ਆ।
ਫੋਟੋ ਆਪਾਂ ਨੂੰ ਸ਼ਰੇਆਮ ਸਿੱਧੀ ਕਿੰਨੀਆਂ ਕਾਪੀਆਂ ਸੀ ਕੋਲ?
ਵਿਖਾ ਯਾਰ। ਘੱਟੋ ਘੱਟ ਪੰਦਰਾਂ ਹਜ਼ਾਰ ਆ, ਇਹ ਇਕੱਲੀ ਤੀਜੀ ਜਿਲਦ ਆ ਰਹੀ ਆ।
ਇਹ ਪੰਦਰਾਂ ਹਜ਼ਾਰ। ਆ ਸੀ ਚਾਚਾ ਜੀ।
ਪਹਿਲੀ ਕਿੱਥੇ ਆ, ਦੂਜੀ ਕਿੱਥੇ ਆ, ਤੀ ਚੌਥੀ ਕਿੱਥੇ, ਨਹੀਂ ਪਤਾ।
ਇਹ ਜੀ ਯੂਨੀਵਰਸਿਟੀ ਨੂੰ ਜ਼ਿੰਮੇਵਾਰੀ ਲਾਈ ਗਈ ਸੀ ਵੀ ਤੁਸੀਂ ਮਹਾਨ ਕੋਸ਼ ਨੂੰ ਦੇਖ ਕੇ ਛਾਪਣਾ, ਪਰ ਸਾਡੀ ਇੱਥੋਂ ਦੀ ਨਖਿੱਧ ਯੂਨੀਵਰਸਿਟੀ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਮਹਾਨ ਕੋਸ਼ ਦੇਖ ਕੇ ਵੀ ਨਹੀਂ ਛਾਪ ਸਕੀ। ਪੰਦਰਾਂ ਹਜ਼ਾਰ ਗਲਤੀ ਹੋਈ ਹੈ।
ਪੈਂਤੀ ਪੈਂਤੀ
ਸੌਰੀ, ਪੰਦਰਾਂ ਹਜ਼ਾਰ ਗਿਣਤੀ ਚ ਛਾਪਿਆ, ਤੀਹ ਤੋਂ ਪੈਂਤੀ ਹਜ਼ਾਰ ਦੇ ਲਗਭਗ ਗਲਤੀ ਹੋਈ। ਉਹਦੇ ਵਿੱਚੋਂ ਜਿਹੜੀਆਂ ਗਲਤੀਆਂ ਨੇ, ਜਾਂ ਤਾਂ ਉਹ ਜਿਹੜੀ ਉਹਦੀ ਵਿਆਖਿਆ ਗਈ ਉਹ ਚ ਗਲਤੀਆਂ ਨੇ, ਜਾਂ ਜਿਹੜੀਆਂ ਗੁਰਬਾਣੀ ਦੀਆਂ ਪੰਕਤੀਆਂ ਦੇ ਅਰਥ ਕੀਤੇ ਨੇ ਉਹਦੀਆਂ ਗਲਤੀਆਂ ਨੇ। ਜਦੋਂ ਵਿਦਵਾਨਾਂ ਨੇ ਤੇ ਇਤਰਾਜ਼ ਜਤਾਇਆ ਵੀ ਇਹਨੂੰ ਵੇਚਣਾ ਬੰਦ ਕੀਤਾ ਜਾਵੇ, ਫਿਰ ਇਹ ਤੇ ਰੋਕ ਲੱਗ ਗਈ। ਰੋਕ ਲੱਗਣ ਤੋਂ ਬਾਅਦ ਪਿਛਲੇ ਦਿਨਾਂ ਦੇ ਵਿੱਚ ਇਹਦੀ ਕਮੇਟੀ ਇੱਕ ਵਿਧਾਨ ਵਿਧਾਨ ਸਭਾ ਦੇ ਵਿੱਚ ਬਣਦੀ ਆ, ਉਹ ਕਹਿੰਦੇ ਵੀ ਤੁਸੀਂ ਇਹਨੂੰ ਡਿਸਟਰੋਏ ਕਰੋ। ਠੀਕ ਆ।
ਜ਼ਿਆਦਾ ਤੋਂ ਪਰਾਂ ਉੱਠ ਕੇ। ਮੇਰਾ ਨਾਮ ਮਨਵਿੰਦਰ ਸਿੰਘ ਹੈ ਜੀ। ਅੱਜ ਜੋ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇਹ ਘਟਨਾ ਵਾਪਰੀ ਹੈ, ਇਹ ਇੱਕ ਤਰੀਕੇ ਦੀ ਬੇਅਦਬੀ ਦੀ ਹੀ ਘਟਨਾ ਕਹਿ ਸਕਦੇ ਹਾਂ, ਕਿਉਂਕਿ ਇੱਕ ਕੋਈ ਅਕਾਊਂਟੇਬਿਲਟੀ ਨਹੀਂ ਹੈਗੀ, ਕੋਈ ਤਰੀਕਾ ਨਹੀਂ ਹੈਗਾ। ਜੋ ਸ਼- ਮਹਾਨ ਸ਼ਬਦਕੋਸ਼ ਨੇ, ਜਿਹਦੇ ਵਿੱਚ ਕੁਰਾ ਕੁਰਾਨ, ਗੁਰਬਾਣੀ, ਗੀਤਾ, ਜਿਹਦੇ ਵਿੱਚ ਆਪਣੇ ਮੂਲ ਮੰਤਰ ਤੇ ਉਹਨਾਂ ਦੀ ਪਰਿਭਾਸ਼ਾ ਲਿਖੀ ਗਈ ਹੈ, ਤੇ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਅਗਨੀ ਭੇਟ ਕਰਨਾ ਚਾਹੀਦਾ ਹੈ, ਜਾਂ ਉਹਨਾਂ ਨੂੰ ਜਿਸ ਤਰੀਕੇ ਨਾਲ ਅੱਜ ਤੁਸੀਂ ਦੇਖ ਰਹੇ ਹੋ ਕਿ ਪਾੜ-ਪਾੜ ਕੇ ਸੁੱਟੇ ਹੋਏ ਨੇ ਕਾਗਜ਼, ਜੋ ਕਿ ਪੈਰਾਂ ਦੇ ਵਿੱਚ ਉੱਥੇ ਰੁਲਦੇ ਫਿਰਦੇ ਨੇਗੇ, ਕਿ ਇਹ ਕੋਈ ਤਰੀਕਾ ਹੈ? ਕਿ ਇਹਦਾ ਕੋਈ ਜਵਾਬਦੇਹੀ ਹੈ ਯੂਨੀਵਰਸਿਟੀ ਦੇ ਵਿੱਚ?
ਜਦੋਂ ਤੁਸੀਂ ਲੋਕ ਆਏ, ਤੁਸੀਂ ਕਿਵੇਂ ਦੇਖੇ, ਕੀ ਹੋ ਰਿਹਾ ਸੀ ਇੱਥੇ, ਤੁਹਾਨੂੰ ਕਿਵੇਂ ਪਤਾ ਲੱਗਿਆ, ਕੌਣ ਕਰ ਰਿਹਾ ਸੀ?
ਕੌਣ ਕਰ ਰਿਹਾ ਸੀਗਾ?
ਸਾਨੂੰ ਦੇਖਦੇ ਸਾਰ ਤਾਂ ਸਾਡੀ ਅੱਖਾਂ ਦੇ ਸਾਹਮਣੇ ਜੋ ਦ੍ਰਿਸ਼ ਆਇਆ, ਫਟੇ ਕਾਗਜ਼, ਇੱਕ ਦੇਖਣ ਦੇ ਦ੍ਰਿਸ਼ ਦੇ ਹਿਸਾਬ ਨਾਲ ਜੋ ਕਿਤਾਬ ਜੇ ਫਟੀ ਪਈ ਹੋਵੇ, ਗੇਰੀ ਪਈ ਹੋਵੇ ਇੱਕ ਕਚਰੇ ਦੇ ਰੂਪ ਦੇ ਵਿੱਚ, ਉਹ ਇੱਕ ਬੇਅਦਬੀ ਨਜ਼ਰ ਆਏਗੀ। ਤਾਂ ਸਾਨੂੰ ਉਹ ਚੀਜ਼ ਨਜ਼ਰ ਆਈ ਹੈ।
ਨਹੀਂ, ਤੁਹਾਨੂੰ ਪਤਾ ਕਿਵੇਂ ਲੱਗਿਆ ਜੀ ਇੱਥੇ ਕਿ ਇਸ ਤਰੀਕੇ ਨਾਲ ਹੋ ਰਿਹਾ ਜੀ?
ਸਾਨੂੰ ਜਦੋਂ ਸਾਰੇ ਸਟੂਡੈਂਟ ਇੱਧਰ ਨੂੰ ਪਹੁੰਚੇ ਨੇਗੇ, ਪੁੱਜੇ ਨੇ, ਤਾਂ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਸਾਡੇ ਜੋ ਮਹਾਨ ਕੋਸ਼ ਨੇ ਉਹਨਾਂ ਦੀ ਬਿਨਾਂ ਅਕਾਊਂਟੇਬਿਲਟੀ ਤੋਂ ਤੇ ਬਿਨਾਂ ਕੋਈ ਜਾਂਚ ਪੜਤਾਲ ਸਾਡੇ ਜੋ ਕੋਈ ਦੱਸੇ ਬਿਨਾਂ, ਤੇ ਯੂਨੀਵਰਸਿਟੀ ਦੇ ਵਿੱਚ ਜੇ ਕਿਸੇ ਨੂੰ ਪੁੱਛ ਰਿਹਾ ਤਾਂ ਕਿਸੇ ਕੋਲ ਜਵਾਬ ਨਹੀਂ ਹੈਗਾ।
ਕੌਣ ਖੜਾ ਕੌਣ ਸੀਗਾ ਇੱਥੇ ਉਸ ਸਮੇਂ? ਕੋਈ ਹਾਈ ਅਥਾਰਟੀ ਖੜੀ ਸੀਗੀ, ਕੋਈ ਪ੍ਰਸ਼ਾਸਨ?
ਇੱਥੇ ਸਾਰੇ ਜਦੋਂ ਸਟੂਡੈਂਟਸ ਪਹੁੰਚੇ ਨੇ, ਉਹ ਤੋਂ ਬਾਅਦ ਅਥਾਰਟੀ ਪਹੁੰਚੀ ਹੈ, ਸਿਕਿਉਰਿਟੀ ਪਹੁੰਚੀ ਹੈ।
ਨਹੀਂ, ਉਸ ਤੋਂ ਪਹਿਲਾਂ ਕੌਣ ਡਿਸਪੋਜ਼ ਕੌਣ ਕਰ ਰਿਹਾ ਸੀਗਾ ਜੀ?
ਇਹ ਕੁਝ ਪਤਾ ਹੀ ਨਹੀਂ ਲੱਗਿਆ ਜੀ ਸਾਨੂੰ ਉਸੀ ਚੀਜ਼ ਦਾ।
ਜਦੋਂ ਅਸੀਂ ਇੱਥੇ ਜਦੋਂ ਸਿੱਟੇ ਹੋਏ। ਹਾਂਜੀ, ਕੁਲਵੀਰ ਜੀ ਆ ਜਾਓ।
ਰਾਜਵਿੰਦਰ ਜੀ, ਕਿਵੇਂ ਦੇਖਦੇ ਹੋ ਕਿ ਇਸ ਪੂਰੇ ਮਸਲੇ ਨੂੰ ਇੱਕ ਇਸ ਨੂੰ ਖਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ? ਇੱਕ ਅਜਿਹਾ ਵਿਰਸਾ ਕੌਮ ਦੇ ਅ, ਕੋਲੇ ਹੈ ਜਾਂ ਪੰਜਾਬੀ ਯੂਨੀਵਰਸਿਟੀ patiala ਦੇ ਕੋਲੇ ਹੈ, ਤੇ ਅੱਜ ਜਦੋਂ ਯੂਨੀਵਰਸਿਟੀ ਉਹਨਾਂ ਖੋਜ ਕਾਰਜਾਂ ਨੂੰ ਹੀ ਇਸ ਤਰ੍ਹਾਂ ਦਫਨਾਏਗੀ ਤਾਂ ਕਿਸ ਤਰ੍ਹਾਂ ਦੇ ਰੋਸ ਜਿਹੜੇ ਆ ਪ੍ਰਗਟ ਹੋ ਰਹੇ ਆ?
ਇਹ ਬੜਾ ਮੰਦਭਾਗਾ ਵਰਤਾਰਾ ਜੀ, ਇਹ ਪਹਿਲੀ ਵਾਰੀ ਨਹੀਂ ਹੋ ਰਿਹਾ। ਸਾਡੇ ਪਿਛਲੇ ਦੇਖਦੇ ਦੇਖਦੇ ਇੱਕ ਦਹਾਕੇ ਦੇ ਵਿੱਚ ਇਹ ਤੀਜੀ ਵਾਰੀ ਵਰਤਾਰਾ ਗਾ। ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੋ ਟਰੱਕ ਰੱਦੀ ਕਹਿ ਕੇ, ਕਬਾੜ ਕਹਿ ਕੇ ਵੇਚ ਦਿੱਤੇ ਜਾਂਦੇ ਨੇ, ਪਰ ਜਦੋਂ ਉਹਦੇ ਵਿੱਚੋਂ ਦੇਖਿਆ ਜਾਂਦਾ ਗਾ ਤਾਂ ਮਹਾਰਾਜਾ ਰਣਜੀਤ ਸਿੰਘ ਸਮੇਂ ਦੀਆਂ ਲਿਖਤਾਂ, ਭਗਵਤ ਗੀਤਾ, ਕੁਰਾਨ ਤੇ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਿਤ ਖਰੜੇ ਜਾਂ ਉਹਦੇ ਨਾਲ ਬਾਣੀ ਦੀਆਂ ਗੁਟਕੇ, ਹੱਥ ਲਿਖਤਾਂ ਜਿਹੜੀਆਂ ਉਹ ਬਹੁਤ ਮਿਲੀਆਂ, ਪਰ ਅੱਜ ਤੱਕ ਉਹਦਾ ਇਨਸਾਫ ਨਹੀਂ ਮਿਲਿਆ ਵੀ ਜਿਹੜਾ ਇੱਕ ਟਰੱਕ ਉਹ ਗਿਆ ਕਿੱਥੇ। ਸੋ ਜਿਹੜਾ ਅੱਜ ਆਪਾਂ ਮੌਜੂਦਾ ਖੜ੍ਹੇ ਹਾਂ, ਇੱਥੇ ਖੜ੍ਹਨ ਦਾ ਕਾਰਨ ਇਹ ਆ ਵੀ ਯੂਨੀਵਰਸਿਟੀ ਨੂੰ ਪਿਛਲੇ ਸਾਲਾਂ ਦੌਰਾਨ ਇੱਕ ਪ੍ਰੋਜੈਕਟ ਮਿਲਿਆ ਸੀਗਾ ਵੀ ਤੁਸੀਂ ਮਹਾਨ ਕੋਸ਼ ਨੂੰ ਦੇਖ ਕੇ ਛਾਪਣਾ ਗਾ। ਇਹ ਸਾਡੀ ਯੂਨੀਵਰਸਿਟੀ ਇੰਨੀ ਨਿਕੰਮੀ ਤੇ ਇੰਨੀ ਨਖਿੱਧ ਹੋ ਚੁੱਕੀ ਆ, ਇਹ ਇੱਕ ਮਹਾਨ ਕੋਸ਼ ਨੂੰ ਦੇਖ ਕੇ ਛਾਪ ਨਹੀਂ ਸਕੀ। ਭਾਈ ਕਾਹਨ ਸਿੰਘ ਨਾਭਾ ਨੇ ਲਗਭਗ ਪੈਂਹਠ ਹਜ਼ਾਰ ਦੇ ਕਰੀਬ ਜਿਹੜੇ ਇਤਰਾਜ਼ ਸੀ, ਐਂਟਰੀਆਂ ਦਰਜ ਕੀਤੀਆਂ ਸੀਗੀਆਂ। ਇਸ ਯੂਨੀਵਰਸਿਟੀ ਨੇ ਤੀਹ ਹਜ਼ਾਰ ਦੇ ਲਗਭਗ ਉਹ 'ਚ ਗਲਤੀ ਕਰ ਦਿੱਤੀ। ਐਡਾ ਵੱਡਾ ਜਿਹੜਾ ਸਾਨੂੰ ਇਹ ਮਤਲਬ ਸਿਧਾਂਤਕ ਤੌਰ ਤੇ ਖੋਰਾ ਲਾਇਆ ਜਾ ਰਿਹਾ, ਕੀ ਇਹ ਸਹਿਜੇ ਲੱਗਿਆ? ਨਹੀਂ, ਇਹ ਸਹਿਜੇ ਨਹੀਂ ਲੱਗਿਆ। ਇਹ ਇੱਕ ਸਾਜ਼ਿਸ਼ ਤਹਿਤ ਸਾਨੂੰ ਸਿਧਾਂਤਕ ਤੌਰ ਤੇ ਖਤਮ ਕਰਕੇ ਸਾਨੂੰ ਇਹ ਇੱਕ ਹੋਰ ਪਾਸੇ ਧੱਕਣਾ ਚਾਹੁੰਦੇ ਨੇ। ਉਦੋਂ ਵੀ ਵਿਦਿਆਰਥੀਆਂ ਨੇ ਇੱਦਾਂ ਦੀਆਂ ਚੀਜ਼ਾਂ ਦਾ ਬਹੁਤ ਵਾਰੀ ਵਿਰੋਧ ਕੀਤਾ, ਪਰ ਅੱਜ ਇਹ ਯੂਨੀਵਰਸਿਟੀ ਦੇ ਸੁਹਿਰਦ ਵਿਦਿਆਰਥੀਆਂ ਨੂੰ ਜਦੋਂ ਪਤਾ ਲੱਗਿਆ ਵੀ ਇੱਦਾਂ ਨਸ਼ਟ ਕੀਤਾ ਜਾ ਰਿਹਾ, ਤਾਂ ਵਿਦਿਆਰਥੀਆਂ ਨੇ ਆ ਕੇ ਗੇਟ ਦੇ ਉੱਤੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ। ਇਸ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ, ਇਸ ਯੂਨੀਵਰਸਿਟੀ ਦੀ ਗੁੰਡਾਗਰਦੀ ਨੇ ਵਿਦਿਆਰਥੀਆਂ ਨੂੰ ਪੌਣੇ ਦੋ ਘੰਟੇ ਰੋਕ ਕੇ ਰੱਖਿਆ ਤੇ ਅੰਦਰ ਖਾਤੇ ਇਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਇੱਕ ਟੋਏ ਨੂੰ ਬੰਦ ਕਰ ਦਾਂਗੇ ਤੇ ਦੂਜਾ ਦਿਖਾ ਦਾਂਗੇ ਵੀ ਚਲੋ ਇੰਨਾ ਕੁ। ਪਰ ਵਿਦਿਆਰਥੀਆਂ ਦੇ ਰੋਹ ਅੱਗੇ ਯੂਨੀਵਰਸਿਟੀ ਨੂੰ ਝੁਕਣਾ ਪਿਆ ਤੇ ਇੱਥੇ ਧੱਕੇ ਨਾਲ ਵਿਦਿਆਰਥੀ ਇੱਥੇ ਆ ਕੇ ਖੜੇ। ਤੁਸੀਂ ਦੇਖਿਆ ਉੱਥੇ ਜਿਹੜੇ ਹਾਲਾਤ ਨੇ, ਉੱਥੋਂ ਦਾ ਕੀ ਮੰਜ਼ਰ ਹੈਗਾ, ਆਹ ਤੁਹਾਨੂੰ ਦਿਖਾ ਦਿੱਤਾਗਾ ਵੀ ਮਹਾਰਾਜ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਉਹਦੀ ਪੰਕਤੀ ਦੀਆਂ ਜਿਹੜੀ ਵਿਆਖਿਆ ਗਈ ਉਹ ਇਸ ਦੇ ਵਿੱਚ ਕਿਵੇਂ ਕੀਤੀ ਗਈ ਆ। ਸੋ ਜਿਹੜਾ ਇਹ ਵਰਤਾਰਾ ਗਾ, ਇਹ ਅਸਹਿਣ ਹੈਗਾ, ਇਹ ਸਹਿਜੇ ਨਹੀਂ ਹੋਇਆ, ਇਹ ਇੱਕ ਸਾਜ਼ਿਸ਼ ਤਹਿਤ ਹੋਇਆ। ਸਾਨੂੰ ਜਾਗਣਾ ਪੈਣਾ, ਜਿਨ੍ਹਾਂ ਤੋਂ ਅਸੀਂ ਆਸਾਂ ਰੱਖਦੇ ਹਾਂ ਯੂਨੀਵਰਸਿਟੀ ਦੇ ਵਿੱਚ ਬੁੱਧੀਜੀਵੀ ਜਾਂ ਬੌਧਿਕ ਵਰਗ, ਉਹੀ ਸਾਨੂੰ ਖੋਰਾ ਲਾ ਰਿਹਾ। ਸਾਨੂੰ ਦੇਖ ਕੇ ਲਿਖਣਾ ਛਾਪਣਾ ਨਹੀਂ ਆਇਆ ਤੇ ਅਸੀਂ ਓਰੀਜਨਲ ਟੈਕਸਟ ਕੀ ਲਿਖਾਂਗੇ? ਇਹਦੇ ਉੱਤੇ ਜਿਹੜਾ ਲੱਖਾਂ ਦਾ ਘਾਟਾ ਛਪਿਆ, ਯੂਨੀਵਰਸਿਟੀ ਦੇ ਮੁਤਾਬਕ ਇਹਦਾ ਇੱਥੇ ਮੁੱਲ ਲਿਖਿਆ ਹੋਊ, ਇਹਦਾ ਮੁੱਲ ਹੈਗਾ ਅੱਠ ਸੌ ਰੁਪਈਆ। ਇਹ ਕਹਿੰਦੇ ਪੰਦਰਾਂ ਹਜ਼ਾਰ ਰੁਪਈਏ ਪੰਦਰਾਂ ਹਜ਼ਾਰ ਗਿਣਤੀ ਆ, ਗਿਣਤੀ ਮਤਲਬ ਚਾਰ ਜਿਲਤਾਂ, ਪੰਦਰਾਂ ਚੌਕਾ ਸੱਠ, ਸੱਠ ਹਜ਼ਾਰ ਦੇ ਲਗਭਗ ਇਹ ਇੱਕ ਤਰ੍ਹਾਂ ਦਾ ਐਦਾਂ ਦੇ ਖਰੜੇ ਨੇ ਜਿਹਨੂੰ ਯੂਨੀਵਰਸਿਟੀ ਡਿਸਟਰੋਏ ਕਰ ਰਹੀ ਆ। ਟਰਾਲੀ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਪੰਜ ਨਹੀਂ, ਸੱਤ ਨਹੀਂ, ਘੱਟੋ ਘੱਟ ਇੱਥੇ ਪੰਦਰਾਂ ਟਰਾਲੀਆਂ ਇਹਨਾਂ ਨੇ ਪਹਿਲਾਂ ਛਿੱਟ ਕੇ ਦਫਨਾਤੀਆਂ।
ਤੁਸੀਂ ਕੋਈ ਕਮੇਟੀ ਨੂੰ ਅ, ਇਹਦੀ ਸ਼ਿਕਾਇਤ ਕਰ ਰਹੇ ਹੋ, ਸ਼੍ਰੋਮਣੀ ਕਮੇਟੀ ਨੂੰ ਸ਼ਿਕਾਇਤ ਕਰ ਰਹੇ ਹੋ ਕਿਉਂਕਿ ਇਹ
ਹੁਣ ਅਸੀਂ ਅਗਲਾ ਜਿਹੜਾ ਗਾ ਸ਼੍ਰੋਮਣੀ ਕਮੇਟੀ ਨੂੰ ਵੀ ਕਰਾਂਗੇ, ਯੂਨੀਵਰਸਿਟੀ ਦਾ ਵੱਡੇ ਪੱਧਰ ਤੇ ਜੋ ਵੀ ਸਾਨੂੰ ਕਰਨਾ ਪਿਆ ਉਹ ਕਰਾਂਗੇ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਜਦੋਂ ਅਸੀਂ ਤੁਹਾਨੂੰ ਦੱਸਿਆ ਵੀ ਇਹ ਆਵਾਮ ਤੱਕ, ਪੰਜਾਬ ਦੇ ਤੱਕ ਗੱਲ ਪਹੁੰਚਣੀ ਚਾਹੀਦੀ ਆ, ਜਿੱਥੇ ਅਸੀਂ ਆਪਦੇ ਧੀਆਂ ਪੁੱਤਾਂ ਨੂੰ ਪੜ੍ਹਨ ਲਈ ਭੇਜਦੇ ਹਾਂ ਜਾਂ ਜਿੱਥੋਂ ਅਸੀਂ ਆਸਾਂ ਰੱਖਦੇ ਹਾਂ ਵੀ ਉੱਥੋਂ ਦੀਆਂ ਖੋਜਾਂ ਸਾਡੇ ਦੇ ਅੱਗੇ ਸਾਨੂੰ ਸਮਾਜ ਲਈ ਕੋਈ ਸੇਧ ਦੇਣਗੀਆਂ, ਉਹਨਾਂ ਦੀਆਂ ਕਰਤੂਤਾਂ ਦੇ ਵਰਤਾਰੇ ਆ ਤੁਹਾਡੇ ਸਾਹਮਣੇ ਨੇਗੇ।
ਠੀਕ
ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਤੁਸੀਂ ਇਸ ਪੂਰੇ ਉਸ?
ਇਹ ਯੂਨੀਵਰਸਿਟੀ ਦੇ ਵਿੱਚ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਜ਼ਿੰਮੇਵਾਰ ਠਹਿਰਾਉਣਾ ਸਾਡੀ ਗਲਤੀ ਹੋਵੇਗੀ। ਇੱਕ ਯੂਨੀਵਰਸਿਟੀ ਦੇ ਵਿੱਚ ਪੂਰਾ ਨੈਕਸਸ ਚੱਲ ਰਿਹਾ, ਇੱਕ ਤੰਤਰ ਚੱਲ ਰਿਹਾ, ਜਿਹੜਾ ਉਹ ਤੰਤਰ ਆ ਜਿਹੜਾ ਉਹ ਉਹਦਾ ਇਹ ਜਿਹੜਾ ਸਿਸਟਮ ਆ ਉਹ ਆਪਰੇਟ ਹੋ ਰਿਹਾ, ਉਹ ਇਹ ਵਰਕਿੰਗ ਕਰ ਰਿਹਾ। ਉਹ ਇਹ ਕਹਿ ਰਹੇ ਨੇ ਵੀ ਇਹਦੀ ਪੰਦਰਾਂ ਹਜ਼ਾਰ ਗਿਣਤੀ ਆ। ਜਦੋਂ ਅਸੀਂ ਪਬਲੀਕੇਸ਼ਨ ਬਿਊਰੋ ਦੇ ਇੰਚਾਰਜ ਨਾਲ ਗੱਲ ਕੀਤੀ ਤਾਂ ਉਹਨੂੰ ਪਹਿਲੇ ਹੱਲੇ ਗਿਣਤੀ ਵੀ ਪਤਾ ਨਹੀਂ ਸੀ। ਹੁਣ ਕੀ ਇਹ ਸਾਰੀ ਜਿਹੜੀ ਗਿਣਤੀ ਇੱਥੇ ਪਹੁੰਚ ਚੁੱਕੀ ਆ? ਨਹੀਂ, ਸਾਡਾ ਇਹ ਦੋਸ਼ ਆ, ਸਾਡਾ ਇਹਨਾਂ ਤੇ ਐਲੀਗੇਸ਼ਨ ਆ, ਪਰ ਸਾਡੇ ਐਲੀਗੇਸ਼ਨ ਅੱਜ ਤੱਕ ਕਦੇ ਝੂਠੇ ਨਹੀਂ ਹੋਏ। ਇਦਾਂ ਦਾ ਘੱਟੋ ਘੱਟ ਪੰਜ ਸੱਤ ਹਜ਼ਾਰ ਜਿਹੜਾ ਉਹ ਹੈਗਾ ਖਰੜਾ ਉਹ ਬਾਹਰ ਨਿਕਲ ਚੁੱਕਿਆ ਗਾ। ਇਹ ਦੁਕਾਨਾਂ ਤੇ ਜਾਊਗਾ, ਇਹ ਦੁਕਾਨਾਂ ਤੇ ਜਾ ਕੇ ਉਦੋਂ ਬਾਅਦ ਵੀਹਾਂ ਪੰਜਾਹਾਂ ਸਾਲਾਂ ਨੂੰ ਇਤਿਹਾਸ ਬਣੂਗਾ। ਜਦੋਂ ਵੀ ਕਿਸੇ ਨੂੰ ਕੋਈ ਹਵਾਲੇ ਦੀ ਲੋੜ ਪਊ ਤਾਂ ਉਹ ਇਸ ਨੂੰ ਹਵਾਲੇ ਦੇ ਤੌਰ ਤੇ ਵਰਤੂਗਾ। ਜਿਹੜੀਆਂ ਉਹ ਗਲਤੀਆਂ ਨੇ ਫਿਰ ਉਹ ਇਹਨੂੰ ਇਹ ਕਹਿ ਕੇ ਪੇਸ਼ ਕਰੂਗਾ ਇਹ ਪਬਲੀਕੇਸ਼ਨ ਬਿਊਰੋ ਪੰਜਾਬੀ ਯੂਨੀਵਰਸਿਟੀ ਦਾ ਛਾਪਿਆ।
ਠੀਕ ਹੈ ਜੀ।
ਪਤਾ ਲੱਗਿਆ ਸਟੂਡੈਂਟ ਵੀ ਇੱਧਰ ਨੂੰ ਆ ਰਹੇ ਸੀ, ਅਸੀਂ ਵੀ ਇੱਥੇ ਆਏ ਹਾਂ ਤੇ ਇੱਥੇ ਖੜੇ ਤਾਂ ਸਿਕਿਉਰਿਟੀ ਅਫਸਰ ਦੀ ਚਲੋ ਡਿਊਟੀ ਲੱਗੀ ਹੁੰਦੀ ਹੈ ਵੀ ਅੱਗੇ ਤੁਸੀਂ ਨਹੀਂ ਜਾਣਾ, ਇੱਧਰ ਕੁੜੀਆਂ ਦੇ ਹੋਸਟਲ ਨੇ, ਉਹਨਾਂ ਦੀ ਸਿਕਿਉਰਿਟੀ ਦੀ ਵੀ ਡਿਊਟੀ ਹੈ। ਪਰ ਉਸ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਪਿੱਛੇ ਦੇਖਦੇ ਇੱਕ ਟਰਾਲੀ ਹੋਰ ਭਰੀ ਹੋਈ, ਇੱਕ ਟਰਾਲੀ ਹੋਰ ਭਰੀ ਹੋਈ। ਸਾਰੇ ਇਹ ਗਿਣਤੀ ਦਾ ਕੋਈ ਇੱਕ ਪੱਕੀ ਹੈ ਨਹੀਂ ਵੀ ਕਿੰਨੀ ਕਾਪੀ ਜਿਹੜੀ ਗਲਤ ਛਪੀ ਹੈ, ਪਰ ਇੱਕ ਟਰਾਲੀ ਭਰੀ ਹੋਈ ਮਹਾਨ ਕੋਸ਼ ਦੀ ਤੇ ਫਿਰ ਦੁਬਾਰਾ ਫਿਰ ਇੱਥੇ ਬੇਅਦਬੀ ਕਰਨ ਲਈ ਲਿਆਂਦੀ ਜਾ ਰਹੀ ਸੀ। ਹੁਣ ਵੀ ਤੁਸੀਂ ਇੱਥੇ ਦੇਖ ਸਕਦੇ ਹੋ ਦੋ ਟੋਏ ਪੱਟ ਕੇ ਪਾਣੀ ਸਿੱਟ ਕੇ ਤੇ ਪਾੜ ਪਾੜ ਕੇ ਅੰਗ। ਤੇ ਇਹਦੇ ਵਿੱਚ ਇੱਕ ਤਾਂ ਜਿਹੜੀ ਗੱਲ ਪਹਿਲਾਂ ਹੋਈ ਆ ਤੇ ਸਰੂਪਾਂ ਦੀ ਆਪਣੀ ਬੇਅਦਬੀ, ਜਿਹੜੇ ਨਵੇਂ ਛਪੇ ਨੇ ਉਹ ਗਲਤ ਹੋਏ ਨੇ, ਤੇ ਆਹ ਜਿਹੜਾ ਪੁਰਾਣੀ ਜਿਲਦ ਹੈ ਇਹ ਤੁਸੀਂ ਦੇਖ ਸਕਦੇ ਹੋ, ਅਸੀਂ ਉੱਥੋਂ ਲੱਭੀ ਵਿੱਚੋਂ, ਇਹ ਪੁਰਾਣਾ ਹੈ। ਪੁਰਾਣੇ ਦੇ ਮੈਨੂੰ ਲੱਗਦਾ ਸ਼ਾਇਦ ਕੋਈ ਗਲਤੀ ਵੀ ਨਹੀਂ ਹੋਣੀ ਇਹਦੀ ਬੇਅਦਬੀ। ਪੁਰਾਣੇ ਸਰੂਪ ਪਤਾ ਨਹੀਂ ਕਿੰਨੇ ਕੁ ਵਿੱਚ ਉੱਥੇ ਦੱਬੇ ਗਏ ਹੋਰ ਹੋਣੇ।
ਜੀ, ਹੁਣ ਤੱਕ ਤੁਸੀਂ ਪ੍ਰੋਫੈਸਰਸ ਨਾਲ ਗੱਲਬਾਤ ਕੀਤੀ ਹੈ? ਕੌਣ ਆਇਆ ਸੀਗਾ ਹੁਣ ਤੱਕ, ਕੌਣ ਆਇਆ ਸੀ?
ਹੁਣ ਤੱਕ ਅਸੀਂ ਇੱਥੇ ਜਿੰਨੀ ਸਾਡੀ ਗੱਲਬਾਤ ਹੋਈ ਹੈ ਇਹਨਾਂ ਨਾਲ, ਤੇ ਇਹਨਾਂ ਨੇ ਦੱਸਿਆ ਜਿਹੜੀ ਜ਼ਿੰਮੇਵਾਰੀ ਪੰਜਾਬੀ ਯੂਨੀਵਰਸਿਟੀ patiala ਨੂੰ ਮਹਾਨ ਕੋਸ਼ ਛਾਪਣ ਦੀ ਮਿਲੀ ਸੀ, ਤੇ ਉਹਦੇ 'ਚ ਜਿਹਨੇ ਛਾਪਿਆ ਤੇ ਬਾਅਦ 'ਚ ਬਾਹਰੋਂ ਵਿਦਵਾਨਾਂ ਨੇ ਦੱਸਿਆ ਕਿ ਇਹਦੇ ਵਿੱਚ ਗਲਤੀਆਂ ਨੇ, ਤੇ ਇੱਥੋਂ ਇਹਨਾਂ ਨੇ ਮੰਨਿਆ ਕਿ ਤੀਹ ਤੋਂ ਪੈਂਤੀ ਹਜ਼ਾਰ ਗਲਤੀ ਮਹਾਨ ਕੋਸ਼ ਦੀਆਂ ਸਾਰੀਆਂ ਕਾਪੀਆਂ ਦੇ ਵਿੱਚ ਤੀਹ ਤੋਂ ਪੈਂਤੀ ਹਜ਼ਾਰ ਗ- ਗਲਤੀ ਹੋਈ ਹੈ। ਤੇ ਇਹ ਗਲਤੀ ਤੁਸੀਂ ਦੇਖੋ ਵੀ ਇਹ ਮਹਾਨ ਕੋਸ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ, ਦਸ਼ਮ ਗ੍ਰੰਥ ਦੀ ਬਾਣੀ ਦਰਜ ਹੈ ਤੇ ਪੰਥ ਸੂਰਜ ਪ੍ਰਕਾਸ਼ ਦੀ ਬਾਣੀ ਦਰਜ ਹੈ, ਤੇ ਮਤਲਬ ਸਾਰੀ ਧਰਮਾਂ ਦੀ ਸਾਰੀ ਧਰਮਾਂ ਦੀ ਬਾਣੀ ਦੇ ਦਰਜ ਹੈ ਦਰਜ ਹੈ ਤੇ ਬਾਣੀ ਦੀ ਬੇਅਦਬੀ ਹੈ ਮਹਾਨ ਕੋਸ਼ ਦੀ ਬੇਅਦਬੀ।
ਨਹੀਂ, ਤੁਸੀਂ ਪ੍ਰੋਫੈਸਰ ਕੀ ਕਹਿੰਦੇ ਜੀ ਤੁਹਾਨੂੰ? ਤੁਸੀਂ ਬੁਲਾਇਆ ਕੋਈ ਪ੍ਰੋਫੈਸਰ, ਅਥਾਰਟੀ ਕੋਈ ਆਈ ਇੱਥੇ, ਕੌਣ ਆਇਆ, ਕੋਈ ਅਧਿਕਾਰੀ ਆਇਆ ਕੋਈ?
ਕੋਈ ਅਧਿਕਾਰੀ ਤੁਹਾਡੇ ਕੋਲ ਹੈ ਯੂਨੀਵਰਸਿਟੀ ਦਾ?
ਅਸੀਂ ਹਾਂਜੀ, ਸਾਡੀ ਅਥਾਰਟੀ ਨਾਲ ਜਦੋਂ ਗੱਲ ਹੋਈ ਹੈ ਤਾਂ ਉਹ ਕਹਿੰਦੇ ਨੇ ਕਿ ਸਾਡੇ ਜਿਹੜਾ এনवायरमेंਟ ਡਿਪਾਰਟਮੈਂਟ ਹੈ, ਉਹ ਕਹਿੰਦੇ ਵੀ ਅਸੀਂ ਇਹਨੂੰ ਅਗਨ ਭੇਟ, ਅਸੀਂ ਕਿਹਾ ਵੀ ਕੋਈ ਤਰੀਕਾ ਹੁੰਦਾ ਕੋਈ, ਜੇ ਤੁਸੀਂ ਡਿਸਟਰੋਏ ਕਰਨਾ ਤਾਂ ਕਿਸੇ ਤਰੀਕੇ ਦੇ ਥਰੂ, ਜਿਵੇਂ ਕੋਈ ਸਿੱਖ ਧਰਮ ਦੇ ਵਿੱਚ ਜਿਹੜੀ ਮਰਿਆਦਾ ਤੇ ਉਹਦੇ ਰਾਹੀਂ ਨਸ਼ਟ ਕਰਨਾ ਚਾਹੀਦਾ। ਪਰ ਉਹਨਾਂ ਨੇ ਦੱਸਿਆ ਕਿ ਜਿਹੜਾ এনवायरमेਂਟ ਡਿਪਾਰਟਮੈਂਟ ਹੈ ਉਹਨੇ ਸਾਨੂੰ ਦੱਸਿਆ, ਕਹਿੰਦੇ ਵੀ ਇਹ ਇਕੋ ਫਰੈਂਡਲੀ ਤਰੀਕਾ ਤੇ ਇੱਥੇ ਦੱਬੋ, ਪੱਟੋ ਤੇ ਦੱਬ ਦਿਓ, ਇਕੋ ਫਰੈਂਡਲੀ ਤਰੀਕਾ ਹੋਇਆ ਜੀ। ਤੇ ਤੁਸੀਂ ਇਹ ਦੇਖੋ ਜਿਹੜੀ ਅਥਾਰਟੀ ਮੰਨਦੀ।
ਹੁਣ ਹੁਣ ਅਗਲੀ ਗੱਲ ਅਗਲੀ ਗੱਲਬਾਤ ਕਿਵੇਂ ਚੜੇ ਚੜੇਗੀ ਕਿ ਇਹਨੂੰ ਹੁਣ ਦਬਾਉਣ ਦੀ ਪ੍ਰਕਿਰਿਆ ਪੂਰੀ ਹੋਏਗੀ ਜਾਂ ਹੋਰ ਕਿਸ ਤਰ੍ਹਾਂ ਦੇ ਜਿਹੜੇ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਗੱਲਬਾਤ?
ਅਗਲੀ ਗੱਲਬਾਤ ਜਿਹੜੀ ਸਾਡੀ ਜਿਹੜੀ ਸਾਡੀ ਹੁਣ ਇਹ ਤੋਂ ਅਗਲੀ ਗੱਲ ਹੈ, ਉਹ ਅਸੀਂ ਜਿਹੜੇ ਡਿਪਾਰਟਮੈਂਟ ਨੇ, ਜਿਹੜੀ ਕਮੇਟੀ ਨੇ ਇਹ ਕਿਹਾ ਵੀ ਇੱਥੇ ਆ ਕੇ ਇਹਨੂੰ ਦੱਬ ਦਿਓ, ਇਹ ਇਕੋ ਫਰੈਂਡਲੀ ਤਰੀਕਾ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਹੈ ਤੇ ਉਹਨਾਂ ਨੂੰ ਇੱਥੇ ਬੁਲਾਇਆ ਤੇ ਕੁਝ ਸਮੇਂ 'ਚ ਇੱਥੇ ਆ ਰਹੇ ਨੇ, ਅਸੀਂ ਉਹਨਾਂ ਦੀ ਪਹਿਲਾਂ ਜਵਾਬਦੇਹੀ ਲੈਣੀ ਹੈ ਵੀ ਉਹਨਾਂ ਨੇ ਕੀ ਸਮਝਿਆ।
ਦੇਖੋ ਜੀ, ਜੇ ਯੂਨੀਵਰਸਿਟੀ ਪ੍ਰਸ਼ਾਸਨ ਨੇ ਮਰਿਆਦਾ ਹੇਤ ਨਾ ਕੀਤਾ ਤਾਂ ਅਸੀਂ ਸਾਰੇ ਸਟੂਡੈਂਟ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮਰਿਆਦਾ ਹਿੱਤ ਇਹਦਾ ਸੰਸਕਾਰ ਕਰਾਂਗੇ।
ਰਣਵੀਰ ਸਿੰਘ ਜੀ, ਜੋ ਹੋਇਆ ਹੈ ਕਿਵੇਂ ਦੇਖ ਰਹੇ ਹੋ ਜੀ? ਮਹਾਂਕੋਸ਼ ਦੀ ਇਸ ਤਰੀਕੇ ਦੇ ਨਾਲ ਬੇਅਦਬੀ ਹੁੰਦੀ ਹੈ ਜੀ।
ਨਹੀਂ ਦੇਖੋ, ਜਦੋਂ ਵੀ ਸਾਡੇ ਇਹ ਓਰੀਐਂਟਲ ਸਕ੍ਰਿਪਚਰ ਨੇ ਸਾਡੇ ਜਾਂ ਓਰੀਐਂਟਲ ਜਿਹੜੀ ਹੈ ਇੰਪੋਰਟੈਂਸ ਵਾਲੇ ਸਾਡੀਆਂ ਜਿਹੜੀਆਂ ਬੁੱਕਸ ਨੇ, ਇਹ ਇਹਨਾਂ ਦੀ ਇੰਪੋਰਟੈਂਸ ਹੈਗੀ ਹੈ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਦੇਖਦੇ ਹਾਂ ਉਸ ਦ੍ਰਿਸ਼ਟੀ ਦੇ ਨਾਲ ਜਿਵੇਂ ਅਸੀਂ ਬਹੁਤ ਸਤਿਕਾਰ ਦਿੰਦੇ ਹਾਂ ਕਿਸੇ ਗ੍ਰੰਥ ਨੂੰ। ਤੇ ਇਸ ਕਰਕੇ ਜਦੋਂ ਵੀ ਡਿਸਪੋਜ਼ ਆਫ ਕਰਨਾ, ਜਿਹਦੇ ਵਿੱਚ ਬਾਣੀ ਲਿਖੀ ਹੋਈ ਹੈ ਜਾਂ ਹੋਰ ਧਰਮਾਂ ਦੇ ਗ੍ਰੰਥਾਂ ਦੀ ਵੀ ਜਿਹੜੀ ਇਹ 'ਚ ਹੈਗੀ ਬਾਣੀ, ਜਦੋਂ ਇਹ ਡਿਸਪੋਜ਼ ਆਫ ਕਰਨਾ ਉਹਦੇ ਲਈ ਸਾਡੇ ਕੋਲ ਵਿਧੀ ਵਿਧਾਨ ਬਣਿਆ ਹੋਇਆ ਹੈ। ਉਹ ਵਿਧੀ ਵਿਧਾਨ ਜੇ ਅਸੀਂ ਨਹੀਂ ਫੋਲੋ ਕਰਾਂਗੇ ਤੇ ਫਿਰ ਸੰਕਟ ਖੜਾ ਹੋ ਜਾਂਦਾ।
ਇਹ ਵਿਧੀ ਵਿਧਾਨ ਕਿਹਨੇ ਛਿੱਕੇ ਤੇ ਟੰਗਿਆ ਜੀ?
ਕਿਹਨੇ ਇਹ
ਕਿਉਂ, ਕਿਹਨੇ ਛਿੱਕੇ, ਕੌਣ ਜ਼ਿੰਮੇਵਾਰ?
ਜ਼ਿੰਮੇਵਾਰ ਕੌਣ ਹੈ ਜੀ? ਹਾਂਜੀ।
ਇਹ ਤਾਂ ਮੈਨੂੰ ਨਹੀਂ ਪਤਾ, ਮੈਂ ਤੇ ਆਪ ਆਇਆ ਹੁਣ ਦੇਖਣ ਵਾਸਤੇ ਆਇਆ ਇਹ ਸਾਰਾ ਕੁਝ, ਤੇ ਇਹ ਪਤਾ ਨਹੀਂ ਕੀ ਇਹ ਕਮੇਟੀ ਬਣੀ ਹੈ, ਕੀ ਬਣਿਆ, ਤਾਂ ਜੀ ਸਾਰਾ ਕੁਝ ਪਤਾ ਲੱਗਣਾ ਸਾਨੂੰ, ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ ਅਜੇ।
ਹਾਂ,
ਪਰ ਇਹ ਹੈ ਕਿ ਜੋ ਬਣੀ ਹੈ ਨੈਚੁਰਲੀ ਕੁਛ ਨਾ ਕੁਛ ਤੇ ਇਹਦੀ ਜਿਹੜੀ ਆ ਆਫੀਸ਼ੀਅਲੀ ਕੋਈ ਨਾ ਕੋਈ ਇਹਦੀ ਕਮੇਟੀ ਵੀ ਬਣੀ ਹੋਏਗੀ ਤੇ ਆਫੀਸ਼ੀਅਲੀ ਇਹ ਸਾਰਾ ਕੁਝ ਹੋਇਆ ਹੋਏਗਾ।
ਹੁਣ ਤੱਕ ਕੋਈ ਆਇਆ ਨਹੀਂ ਜੀ ਨਿਕਲ ਕੇ ਸਾਹਮਣੇ ਕਿ ਕੌਣ ਸੀਗਾ, ਕਿਸ ਦੇ ਆਦੇਸ਼ਾਂ ਤੇ ਇਹ ਹੋਇਆ ਸਾਰਾ?
ਆਪ ਆਪ ਨਹੀਂ, ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਮੈਂ ਤੇ ਡਿਪਾਰਟਮੈਂਟ 'ਚ ਬੈਠਾ ਸੀ। ਮੈਂ ਘਰ ਜਾਣ ਦਾ ਟਾਈਮ ਚਾਰ ਵਜੇ ਤੋਂ ਬਾਅਦ, ਸਾਢੇ ਚਾਰ ਵਜੇ ਤੋਂ ਬਾਅਦ ਅਸੀਂ ਯਤਨ ਕਰਦੇ ਹਾਂ ਕਿ ਆਪਣਾ ਕੰਮ ਸਮੇਟ ਕੇ ਵਾਪਸ ਚੱਲ ਜਾਈਏ। ਪਰ ਮੈਨੂੰ ਵਿਦਿਆਰਥੀਆਂ ਦਾ ਟੈਲੀਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਇੱਥੇ ਪ੍ਰੋਬਲਮ ਜਿਹੜੀ ਹੈ ਆ ਰਹੀ ਹੈ, ਤੇ ਉਸ ਤੋਂ ਬਾਅਦ ਫਿਰ ਅਸੀਂ ਸੋਚਿਆ ਕਿ ਇੱਥੇ ਸਾਨੂੰ ਇੱਕ ਵਾਰੀ ਜ਼ਰੂਰ ਦੇਖਣਾ ਚਾਹੀਦਾ ਕੀ ਹੋ ਰਿਹਾ।
ਇਸ ਨੂੰ ਕਿਵੇਂ ਵੇਖਿਆ ਜਾਵੇ ਜੀ, ਇਹ ਜੋ ਹੋਇਆ ਹੈ? ਕਿਉਂਕਿ ਐਸਜੀਪੀਸੀ ਨੇ ਜੇਕਰ ਕਿਹਾ ਸੀ ਕਿ ਇਹ ਇਤਿਹਾਸ ਦੇ ਵਿੱਚ ਜੋ ਛੇੜਛਾੜ ਹੋਈ ਹੈ ਇਹ ਨਾ ਹੋਵੇ, ਤਾਂ ਉਸ ਦਾ ਸੰਸਕਾਰ ਕਰਨ ਦਾ ਹੋਰ ਵੀ ਹੋਰ ਵੀ ਕੋਈ ਤਰੀਕਾ ਹੋ ਸਕਦਾ ਸੀ, ਅਗਨ ਭੇਟ ਕੀਤਾ ਜਾ ਸਕਦਾ ਸੀ।
ਨਹੀਂ ਦੇਖੋ, ਸਿੱਖ ਰਹਿਤ ਮਰਿਆਦਾ ਦੇ ਵਿੱਚ ਤਾਂ ਦੋ ਤਿੰਨ ਤਰੀਕੇ ਹੈਗੇ ਨੇ, ਮਤਲਬ ਕਿ ਜੇ ਕੋਈ ਡੈਥ ਹੋ ਜਾਏ ਕਿਸੇ ਦੀ ਤਾਂ ਉਹਨੂੰ ਜ਼ਮੀਨ 'ਚ ਵੀ ਦਬਿਆ ਜਾ ਸਕਦਾ, ਉਹਨੂੰ ਅਗਨਭੇਟ ਵੀ ਕੀਤਾ ਜਾ ਸਕਦਾ, ਹੋਰ ਵੀ ਤਰੀਕੇ ਹੈਗੇ ਨੇ, ਇਕੱਲੇ ਇੱਕ ਤਰੀਕਾ ਥੋੜ੍ਹੀ ਹੁੰਦਾ ਹਰ ਹਰ ਗੱਲ ਦੇ ਲਈ। ਹੁਣ ਜੇ ਕੋਈ ਮਤਲਬ ਕਿ ਕਿਤੇ ਬਾਹਰ ਡੈਥ ਹੋ ਜਾਏ ਕਿਸੇ ਜਿੱਥੇ ਪਾਣੀ ਨਹੀਂ ਹੈਗਾ, ਅੱਗ ਨਹੀਂ ਹੈਗੀ, ਲੱਕੜ ਨਹੀਂ ਹੈਗੀ, ਉੱਥੇ ਦ- ਦਬਾਉਣ ਦੀ ਵੀ ਪਰੰਪਰਾ ਹੈਗੀ ਹੈ, ਸਾਡੇ ਸਿੱਖ ਰਹਿਤ ਵਿੱਚ ਲਿਖਿਆ ਹੋਇਆ। ਪਰ ਜਿਸ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਇਹਦੇ ਤੋਂ ਇਤਰਾਜ਼ ਹੈ ਸਾਰਿਆਂ ਨੂੰ। ਕੋਈ ਇਹ ਨਹੀਂ ਕਹਿਣਾ ਚਾਹੁੰਦਾ ਕਿ ਮਤਲਬ ਕਿ ਜੇ ਕੋਈ ਗਲਤੀਆਂ ਹੋਈਆਂ ਨੇ ਅਸੀਂ ਉਹਨੂੰ ਡਿਸਪੋਜ਼ ਆਫ ਨਹੀਂ ਕਰਨਾ। ਉਹ ਕਹਿੰਦੇ ਵੀ ਤਰੀਕਾ ਗਲਤ ਹੈ, ਇਹ ਤਰੀਕਾ ਠੀਕ ਹੁੰਦਾ ਤੇ ਫਿਰ ਜਿਹੜਾ ਸਾਨੂੰ ਕੋਈ ਇਤਰਾਜ਼ ਨਹੀਂ ਸੀ।
ਤੁਹਾਨੂੰ ਬੀਇੰਗ
ਪਰਮਵੀਰ ਜੀ, ਜਿੰਨੀ ਪਰਮਵੀਰ ਜੀ
ਵਿਦਿਆਰਥੀ।
ਸਿੱਖ ਇਹ ਤਰੀਕਾ ਸਹੀ ਲੱਗ ਰਿਹਾ?
ਜਿੰਨੀਆਂ ਕੁ ਗਲਤੀਆਂ ਪੰਜਾਬੀ ਯੂਨੀਵਰਸਿਟੀ patiala ਕਰਦੀ ਹੈ, ਗਲਤੀ ਦਰ ਗਲਤੀ, ਗਲਤੀ ਦਰ ਗਲਤੀ, ਚਾਹੇ ਫੰਡਾਂ ਦੀ ਹੋਵੇ ਚਾਹੇ ਭਰਤੀ ਦੀ ਹੋਵੇ, ਮਤਲਬ ਆਪਾਂ ਗਲਤੀਆਂ ਦਾ ਕੋਈ ਸਬਕ ਲੈਣਾ ਹੀ ਨਹੀਂ। ਮਤਲਬ ਬਾਰ-ਬਾਰ ਗਲਤੀਆਂ ਕਰਕੇ ਪੰਜਾਬੀ ਯੂਨੀਵਰਸਿਟੀ patiala ਨੂੰ ਇਸ ਪੱਧਰ ਤੇ ਲੈ ਕੇ ਜਾਣਾ ਹੈ ਕਿ ਯੂਨੀਵਰਸਿਟੀ ਹੀ ਖਪਾ ਦੇਣੀ ਹੈ।
ਦੇਖੋ, ਨੈਚੁਰਲੀ ਕੋਈ ਵੀ ਗਲਤੀ ਹੁੰਦੀ ਹੈ, ਕਿਸੇ ਵੀ ਤਰੀਕੇ ਨਾਲ ਹੁੰਦੀ ਹੈ, ਯੂਨੀਵਰਸਿਟੀ ਦਾ ਤਾਂ ਇਮੇਜ ਖਰਾਬ ਹੁੰਦੀ ਹੈ ਉਹਦੇ ਨਾਲ, ਤੇ ਸਾਨੂੰ ਜ਼ਰੂਰ ਯਤਨ ਕਰਨਾ ਚਾਹੀਦਾ ਕਿ ਜੋ ਪਿੱਛੇ ਕੁਝ ਹੋਇਆ, ਗਲਤੀ ਹੋਈ ਹੈ, ਉਹ ਸਬਕ ਸਿੱਖਣਾ ਸੀ।
ਲੱਗਦਾ ਨਹੀਂ ਸੀ ਕਿ ਜਿਹੜੀਆਂ ਇੰਨੀਆਂ ਗਲਤੀਆਂ ਹੋਈਆਂ ਨੇ ਮਹਾਂਕੋਸ਼ ਦੇ ਵਿੱਚ, ਉਹਨੂੰ ਜਿਹੜੀ ਉਹਨੇ ਦਰੁਸਤ ਕਰਨ ਲਈ ਗਲਤੀਆਂ ਨੂੰ ਕੋਈ ਕਮੇਟੀ ਬਣਾਈ ਸੀ, ਉਹਨਾਂ ਨੇ ਕਿਸ ਤਰ੍ਹਾਂ ਦੇ ਫੈਸਲੇ ਕੀਤੇ?
ਨਹੀਂ, ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ, ਕਮੇਟੀ ਨੇ ਕੀ ਫੈਸਲਾ ਕੀਤਾ ਕਿ ਨਹੀਂ ਕੀਤਾ ਫੈਸਲਾ। ਮੇਰੇ ਕੋਲ ਤਾਂ ਸਿਰਫ ਇੰਨੀ ਇਨਫੋਰਮੇਸ਼ਨ ਕਿ ਇਹ ਪ੍ਰੋਬਲਮ ਹੈਗੀ ਇਹਦੇ ਵਿੱਚ ਤੇ ਇਸ ਕਰਕੇ ਇਹਨੂੰ ਮਤਲਬ ਕਿ ਰੱਖਿਆ ਹੋਇਆ ਆਪਣਾ ਲੌਕ ਐਂਡ ਕੀ ਰੱਖਿਆ ਹੋਇਆ, ਤੇ ਪਰ ਇਹ ਅਚਾਨਕ ਹੀ ਸਾਹਮਣੇ ਆਈ ਗੱਲ ਕਿ ਇਸ ਤਰੀਕੇ ਨਾਲ ਡਿਸਪੋਜ਼ ਆਫ ਕੀਤਾ ਜਾ ਰਿਹਾ ਉਹਨੂੰ।